ਹੇ ਗੁਰਜੀ ਕੀ ਵਤੇ ਕਰੋੜੀ ਬਾਡਰ ਤੋਂ ਆਏ ਆ ਬਾਬਾ ਜੀ ਮੋਰਚਾ ਚੜਦੀ ਗਲਾ ਚ ਤੇ ਸਰਦਾਰ ਜਗਜੀਤ ਸਿੰਘ ਬੱਲੇਵਾਰ ਜੀ ਦੇ ਹੌਸਲੇ ਵੀ ਚੜਦੀ ਗਲਾ ਚ ਸਰੀਰ ਟੌਰ ਹੋ ਚੁੱਕਿਆ ਕਿ 20 ਤੋਂ 25 ਕਿਲੋ ਬਾਬਾ ਜੀ ਵਜ਼ਨ ਘਟ ਜੋ ਗਿਆ ਨਾ ਤੁਸੀਂ ਆਪਣੇ ਆਪ ਸੋਚ ਸਕਦੇ ਹੋ ਵੀ ਬਾਹਾਂ ਵੀ ਛੋਟੀਆਂ ਛੋਟੀਆਂ ਹੋ ਗਈਆਂ ਨੇ ਜਮਾਈ ਹੈ ਨਾ ਵੀ ਜਾਨ ਨਹੀਂ ਰਹੀ ਸਰੀਰ ਦੇ ਅੰਦਰ ਪਰ ਹੌਸਲੇ ਚੜਦੀ ਗਲਾ ਜene ਕੱਲ ਵੀ ਅਸੀਂ ਰਾਤ ਜਦੋਂ ਮਿਲੇ ਹੈ ਨਾ ਸਰਦਾਰ ਸਾਹਿਬ ਨੂੰ ਉਹਨਾਂ ਦੀ ਇੱਕ ਏ ਗੱਲ ਸੀ ਹੈ ਨਾ ਬਿਰਦੀਪ ਬੱਤਵਾਦ ਸੰਗਤ ਨੂੰ ਅਪੀਲ ਕਰੋ ਵੀ ਬਾਹਰ ਨੂੰ ਤਗੜਾ ਕਰਨਾ ਹੈ ਨਾ ਕਿਉਂਕਿ ਜਿੰਨੀ ਗਿਣਤੀ ਉੱਥੇ ਹੋਊਗੀ ਹੈ ਨਾ ਉਹਨਾਂ ਪ੍ਰਸ਼ਾਸਨ ਪਿੱਛੇ ਨੂੰ ਹਟੂਗਾ ਉੱਥੇ ਹੈ ਨਾ ਠੀਕ ਹੈ ਨਾ ਦੇਖੋ ਉਹਨਾਂ ਨੇ ਤਾਂ ਬਾਬਾ ਜੀ ਜਿੰਦਜਾਨ ਲਾਤੀ ਸਾਡੇ ਪਿੱਛੇ ਹੈ ਨਾ ਸਾਡੇ ਵਾਸਤੇ ਤਾਂ ਜਿੰਦਾ ਸ਼ਹੀਦ ਰਿਸ ਟਾਈਮ ਹੈ ਨਾ ਉਹਨਾਂ ਦੇ ਅੰਦਰ ਕੁਝ ਨਹੀਂ ਰਿਹਾ ਠੀਕ ਹੈ ਨਾ ਹੁਣ ਸਾਡਾ ਫਰਜ ਆ ਮੋਰਚਾ ਆਪਣਾ ਬਹੁਤ ਪੀਕਦੇ ਆ ਬੇਸਾਂ ਵਿਦੇਸਾਂ ਦੀ ਸੰਗਤ ਦੀ ਸਾਰੀ ਦੀ ਸਾਰੀ ਲੱਗ ਰਿਹਾ ਇਸ ਟਾਈਮ ਮੋਰਚੇ ਦੇ ਉੱਤੇ ਆ ਵੀ ਮੋਰਚੇ ਦਾ ਕੀ ਬਣੂਗਾ ਹੈ ਨਾ ਸਾਡੇ ਹੱਥជា ਹੁਣ ਵੀ ਅਸੀਂ ਕਿੰਨੀ ਤਰ੍ਹਾਂ ਇਕੱਠੇ ਹੁੰਨੇ ਆ ਕਿੰਨੇ ਤਕੜੇ ਹੋ ਗਏ ਸਰਦਾਰ ਜਗਦੀਸ਼ ਸਿੰਘ ਢੱਲਵਾਲ ਜੀ ਦੀ ਢਾਲ ਬਣਦੇ ਆ ਉਹਦਾ ਸਾਥ ਦਿੰਨੇ ਆ ਰਾਤ ਨੂੰ ਵੱਧ ਤੋਂ ਵੱਧ ਲੋਡ ਹੁੰਦੀ ਆ ਮੋਰਜੀ ਦੀ ਕਿਉਂਕਿ ਹੁਣ ਕੱਲ ਦੀ ਜਿਹੜੀ ਰਿਪੋਰਟਾਂ ਆ ਰਹੀਆਂ ਨੇ ਵੀ ਇਹਨਾਂ ਨੇ ਡੀਆਈਜੀ ਨੇ ਵੀ ਫੋਰਥ ਫੋਰਸ ਕਹੀ ਜਾਣਾ ਕਿ ਠੀਕਰੀ ਹੋਈ ਹੈ ਨਾ ਇਹ ਕਿਸੇ ਵੀ ਟਾਈਮ ਐਕਸ਼ਨ ਕਰ ਸਕਦੇ ਨੇ ਉੱਥੇ ਤੇ ਆਪਣਾ ਫਰਜ਼ ਪਾਣਾ ਵੀ ਅਸੀਂ ਵੱਧ ਤੋਂ ਵੱਧ ਰਾਤ ਨੂੰ ਜ਼ਰੂਰ ਹਾਜ਼ਰੀ ਲਵਾਈ ਹੈ ਨਾ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਬਾਬਾ ਜੀ ਹੈ ਨਾ ਸੰਘਰਸ਼ਾਂ ਦਾ ਟਾਈਮ ਆ ਠੀਕ ਆ ਲੜਾਈ ਲੜਨ ਦਾ ਟਾਈਮ ਆ ਲੜਨੀ ਪਊਗੀ ਬਾਬਾ ਜੀ ਅਰ ਲੜਨੀ ਵੀ ਸਾਨੂੰ ਪਊਗੀ ਕੋਈ ਬਾਹਰ ਤੋਂ ਲੜਨ ਨਹੀਂ ਆਊਗਾ ਠੀਕ ਹੈ ਨਾ ਕੋਈ ਸੋਚੋਗੇ ਕਿ ਕੋਈ ਆਜੂਗਾ ਬਾਹਰ ਨਹੀਂ ਸਟੇਟਾਂ ਤੋਂ ਲੜਨ ਆਜੂਏ ਬਾਹਰਲੇ ਬਾਬਾ ਜੀ ਆਪਾਂ ਹੀ ਲੜਾਂਗੇ ਨਾ ਆਹੀ ਨੌਜਵਾਨ ਲੜਨਗੇ ਆਹੀ ਲੋਕ ਲੜਨਗੇ ਆਹੀ ਬਜ਼ੁਰਗ ਲੜਨਗੇ ਨਾ ਨੌਜਵਾਨ ਥੋੜੇ ਜੋਸ਼ ਨਾਲ ਲੜ ਲੈਂਦੇ ਨੇ ਬਜ਼ੁਰਗ ਥੋੜੇ ਹੌਸਲੇ ਨਾਲ ਲੜ ਪੈਂਦੇ ਨੇ ਹੈ ਨਾ ਤੇ ਪਰ ਅਰ ਰਮੀ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ ਲੜਨਾ ਆਪਾਂ ਨੇ ਆ ਠੀਕ ਹੈ ਨਾ ਹੋਰ ਕੋਈ ਤੁਹਾਡੇ ਪਿੱਛੇ ਲੜਨ ਨਹੀਂ ਆਊਗਾ ਪੰਜਾਬ ਸਾਡਾ ਆ ਬਚਾਉਣਾ ਵੀ ਅਸੀਂ ਆ ਬਾਬੇ ਨਾਨਕ ਦੀ ਖੇਤੀ ਆ ਨਾ ਇਹਦੇ ਤੇ ਪੈਰਾ ਵੀ ਅਸੀਂ ਦੇਣਾ ਪਊਗਾ ਦੇਖੋ ਬਾਬੇ ਨਾਨਕ ਨੇ ਪੰਥ ਦਿੱਤਾ ਸੀ ਬਾਬਾ ਜੀ ਹੈ ਨਾ ਚੱਲ ਜਾਣਾ ਸੀ ਪੰਥ ਨਾਲ ਕੰਮ ਹੈ ਨਾ ਖੇਤੀ ਕਿਉਂ ਦਿੱਤੀ ਇਸ ਕਰਕੇ ਦਿੱਤੀ ਵੀ ਸੱਚਖੰਡ ਜਾਣ ਦਾ ਰਾਹ ਆ ਠੀਕ ਹੈ ਵੀ ਆਪਣੇ ਸੱਚੀ ਸੁੱਚੀ ਕੀਰਤ ਕਰੋ ਠੀਕ ਹੈ ਵੱਢ ਕੇ ਛਕੋ ਨਾਮ ਜਪੋ ਆਪਣੇ ਪਰਿਵਾਰ ਨਾਲ ਰਹੋ ਆਹੀ ਰੱਬ ਵੀ ਸੱਚਖੰਡ ਜਾਣਦਾ ਹੈ ਨਾ ਤੇ ਅਸੀਂ ਕਿਵੇਂ ਪਾਸੇ ਹੋ ਜੀ ਇਹਨਾਂ ਤੋਂ ਠੀਕ ਹੈ ਸਾਡੇ ਧਰਮ ਜੁੜੇ ਹੋਏ ਨੇ ਸਾਡੇ ਲੰਗਰ ਚੱਲਦੇ ਨੇ ਬਾਬੇ ਨਾਨਕ ਦਾ ਫਲਸਫਾ ਚੱਲਦਾ ਲੰਗਰ ਵਾਲਾ ਉਹ ਸਾਡਾ ਖੇਤੀ ਨਾਲ ਤਾਂ ਜੁੜਿਆ ਹੋਇਆ ਸਾਰੇ ਦਾ ਸਾਰਾ ਕਿੰਨੀ ਵੱਡੀ ਢਾਹ ਲਗਣੀ ਆ ਜੇ ਅਸੀਂ ਕੱਲ ਨੂੰ ਕੋਰਪੋਰੇਟ ਸਾਡੇ ਇਹਦੇ ਖੇਤੀ ਦੇ ਹਾਵ ਵੀ ਹੋ ਜਾਂਦਾ ਹੈ ਠੀਕ ਹੈ ਸਰਕਾਰਾਂ ਤਾਂ ਸਾਨੂੰ ਸਾਰੇ ਪਾਸੇ ਨੂੰ ਮਾਰਨ ਨੂੰ ਫਿਰਦੀਆਂ ਨੇ ਮਸੇ ਦੇਖੋ ਉਹਨਾਂ ਨੇ ਕਿੰਨੇ ਬਾੜ ਤੇ ਇੱਥੇ ਹੈ ਨਾ ਠੀਕ ਹੈ ਅੱਜ ਸਾਡੇ ਬੱਚੇ ਕੀਤਾ ਡਾਊਨ ਹੋ ਗਿਆ ਬਾਹਰ ਜਾਣ ਨੂੰ ਮਜਬੂਰ ਹੋ ਗਏ ਹੈ ਨਾ ਕੋਈ ਕੈਨੇਡਾ ਕੋਈ ਅਮਰੀਕਾ ਹੈ ਨਾ ਪਰਿਵਾਰ ਛੱਡ ਛੱਡ ਕੇ ਜਾ ਰਹੇ ਨੇ ਇੱਥੇ ਕਿਉਂਕਿ ਬਾਬਾ ਜੀ ਖੇਤੀ 'ਚ ਬਚਦਾ ਨਹੀਂ ਹੈਗਾ ਹੈ ਨਾ ਇਹ ਘਾਟੇ ਦਾ ਇੰਨੇ ਘਾਟੇ ਦਾ ਬਣਾਤਾ ਇਹਨਾਂ ਨੇ ਖੇਤੀ ਨੂੰ ਹੈ ਨਾ ਇਤਿਹਾਸ ਤੋਂ ਸਾਨੂੰ ਦੂਰ ਕਰਦੇ ਨੇ ਸਾਨੂੰ ਪੜ੍ਹਾਇਆ ਨਹੀਂ ਇਤਿਹਾਸ ਬਾਰੇ ਜਾਂਦਾ ਤਾਂ ਰੋਂ ਤੋਂ ਸਾਨੂੰ ਦੂਰ ਕੀਤਾ ਜਾ ਰਿਹਾ ਸਾਰੇ ਪਾਸੇ ਸਾਨੂੰ ਇਹ ਮਾਰਨ ਨੂੰ ਫਿਰਦੇ ਨੇ ਹਨ ਪਰ ਬਾਬੇ ਜੀ ਪਜੇ ਇਕੱਠੇ ਹੋਗੇ ਹੰਬੜਾ ਮਾਰਾਂਗੇ ਆ ਲੜਾਈਆਂ ਛੋਟੀਆਂ ਛੋਟੀਆਂ ਲੜਾਂਗੇ ਹਨ ਕਿਉਂਕਿ ਇਸ ਟਾਈਮ ਐਮਐਸਪੀ ਦੀ ਲੜਾਈ ਨਾ ਜੋ ਜਿਹੜੀ ਅਸੀਂ ਸੋਚਦੇ ਜਿੰਨੀ ਸਾਡੀ ਜੇ ਮਾੜੀ ਮੋਟੀ ਸਮਝ ਹੈਗੀ ਆ ਇਸ ਟਾਈਮ ਐਮਐਸਪੀ ਦੀ ਲੜਾਈ ਸਾਡੇ ਵਾਸਤੇ ਅੱਗੇ ਸਰਵਾਈਵਲ ਕਰਨ ਵਾਸਤੇ ਸਾਡੀ ਅਗਲੀ ਜਨਰੇਸ਼ਨ ਵਾਸਤੇ ਇਹਨਾਂ ਅਗਲੀ ਪੀੜ੍ਹੀ ਵਾਸਤੇ ਐਮਐਸਪੀ ਬਹੁਤ ਜ਼ਰੂਰੀ ਆ ਜੇ ਅਸੀਂ ਇਹਨਾਂ ਜ਼ਮੀਨਾਂ ਨੂੰ ਬਚਾਉਣਾ ਹੈ ਇਸ ਕੀਤੇ ਨਾਲ ਜੁੜੇ ਰਹਿਣਾ ਹੈ ਠੀਕ ਹੈ ਨਾ ਜੇ ਐਮਐਸਪੀ ਹੋ ਗਈ ਤਾਂ ਹੀ ਤੇ ਦੋ ਹਰ ਇੱਕ ਮੰਦਾ ਚਾਹੁੰਦਾ ਯਾਰ ਸਾਨੂੰ ਮਿਹਨਤ ਦਾ ਮੁੱਲ ਮਿਲੇ ਹੈ ਨਾ ਚਾਹੇ ਕੋਈ ਦੁਕਾਨਦਾਰ ਹੈ ਚਾਹੇ ਕੋਈ ਵਪਾਰੀ ਹੈ ਹੈ ਨਾ ਚਾਹੇ ਕੋਈ ਦਫਤਰ ਦੇ ਅੰਦਰ ਲੱਗਿਆ ਹੋਇਆ ਜੋ ਆਪਣੀ ਡਿਊਟੀ ਕਰਦਾ ਹੈ ਕਿੰਦਾ ਚਾਹੁੰਦਾ ਮਿਹਨਤ ਦਾ ਮੁੱਲ ਮਿਲੇ ਅਸੀਂ ਵੀ ਹੋਈ ਚਾਹੁੰਦੇ ਵੀ ਸਾਡੀ ਮਿਹਨਤ ਦਾ ਮੁੱਲ ਮਿਲੇ ਸਾਨੂੰ ਐਮਐਸਪੀ ਜਿਹੜੀ ਸਵਾਮੀ ਨਾਥਨ ਦੀ ਰਿਪੋਰਟ ਆ ਉਹ ਸਾਨੂੰ ਮਿਲੇ ਹੈ ਨਾ ਜੇ ਐਮਐਸਪੀ ਹੋ ਵੀ ਤਾਂ ਹੀ ਸਾਡੇ ਬੱਚੇ ਇਸ ਕੀਤੇ ਨਾਲ ਜੁੜਨਗੇ ਹੈ ਨਾ ਉਹਨਾਂ ਨੂੰ ਲੱਗੂਗਾ ਵੀ ਇਹਦੇ ਦੋ ਪੈਸੇ ਬਚਦੇ ਰਹੇ ਭਾਈ ਤਾਂ ਹੀ ਤਾਂ ਅਗਲੇ ਹਰ ਕੋਈ ਮਿਹਨਤ ਕਰਦਾ ਨਹੀਂ ਬੇਕੇ ਰਿਹਾ ਤੁਸੀਂ ਹੈ ਨਾ ਹੁਣ ਰੁਝਾਨ ਮੁੰਡਿਆਂ ਦਾ ਅੱਗੇ ਨਹੀਂ ਰਿਹਾ ਖੇਤੀਬਾੜੀ ਹੈ ਨਾ ਤੇ ਭਾਈ ਇਹ ਲੜਾਈ ਲੜਨੀ ਉਹ ਜਿਤ ਜਰੂਰੀ ਆ ਅੱਜ ਅਸੀਂ ਛੋਟੀਆਂ ਛੋਟੀਆਂ ਸੰਘਰਸ਼ ਲੜਾਂਗੇ ਹੈ ਨਾ ਤਾਂ ਹੀ ਅਸੀਂ ਵੱਡੀ ਲੜਾਈਆਂ ਲੜਨ ਵਾਸਤੇ ਵੀ ਤਕੜੇ ਹੋਵਾਂਗੇ ਕਿਉਂਕਿ ਬਾਬਾ ਜੀ ਅੱਜ ਦੇਸ਼ ਦੇ ਰਾਜੇ ਨੂੰ ਦੇਸ਼ ਚਲਾਣਾ ਨਹੀਂ ਆ ਰਿਹਾ ਹੈ ਨਾ ਦੇਸ਼ ਦਾ ਰਾਜਾ ਕਾਰਪੋਰੇਟ ਦਾ ਗੁਲਾਮ ਹੋ ਚੁੱਕਿਆ ਹੈ ਨਾ ਸਾਰੇ ਹੀ ਹੈ ਨਾ ਚਾਹੇ ਇੱਥੇ ਦੀ ਸਰਕਾਰਾਂ ਨੇ ਜਾਂ ਮੰਨੀ ਐਡਾਨੀ 1000 ਕਰੋੜ ਰੁਪਇਆ ਮੋਦੀ ਉਹਨਾਂ ਨੂੰ ਦਿੰਦਾ ਨਾ ਆ ਕੋਰਪੋਰੇਟ ਦੀ ਨਵੀਂ ਮਜਮਿਨਾ ਖੋਸਣੀ ਹੈ ਨਾ ਮੇਰੇ ਤਰੀਕੇ ਨਾਲ ਕਾਨੂੰਨ ਲਾਗੂ ਕਰੋ ਤਾਂ ਉਹ 200 300 ਕਰੋੜ ਆਮ ਆਗਨੀ ਪਾਰਟੀ ਆ ਨਵੀਂ ਦਿੰਦਾ ਵੀ ਆ ਭਾਈ ਤੁਸੀਂ ਵੀ ਨਹੀਂ ਬੋਲਣਾ ਤੁਸੀਂ ਵਿੱਚੋਂ ਪਹਿਣਾ ਤੇ ਸਾਰੀਆਂ ਹੀ ਸਰਕਾਰਾਂ ਇਹਨਾਂ ਦੀ ਗੁਲਾਮ ਹੋਈਆਂ ਪਈਆਂ ਨੇ ਠੀਕ ਹੈ ਤੇ ਭਾਈ ਅੱਜ ਵੀ ਇਹੀ ਗੱਲ ਕਹਿੰਦੇ ਆ ਵੀ ਵੇਖੋ ਲੜ ਲਾਂਗੇ ਸਾਰੇ ਇਕੱਠੇ ਹੋ ਕੇ ਹਨਾ ਆਣੀ ਵਾਲੀ ਜਨਰੇਸ਼ਨ ਬਚ ਜੂਗੀ ਸਾਰੀ ਦੀ ਸਾਰੀ ਹੈ ਨਾ ਹੰਬੜਾ ਮਾਰ ਜਾਗੇ ਠੀਕ ਹੈ ਇਹਨਾਂ ਨੂੰ ਰਾਜ ਕਰਨਾ ਨਹੀਂ ਹੁੰਦਾ ਹੈ ਨਾ ਰਾਜਸੀ ਕਰਨਾ ਹੈ ਉਹ ਵਾਹਿਗੁਰੂ ਅਕਾਲ ਪੁਰਖ ਸਾਡੇ ਤੋਂ ਅੰਦੋਲਨ ਕਰਾ ਰਿਹਾ ਹੈ ਨਾ ਰਾਜ ਵੀ ਇਹੋ ਜਿਹਾ ਕਰਨਾ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀਗਾ ਨਾ ਉਹ ਕਿਵੇਂ ਕਰਾਂਗੇ ਆਪਾਂ ਨਾ ਜਦੋਂ ਅਸੀਂ ਛੋਟੇ ਛੋਟੇ ਲੜਾਈਆਂ ਲੜ ਕੇ ਲਾਮ ਬੰਦ ਹੋਵਾਂਗੇ ਨਾ ਔਰ ਅੱਛੇ ਲੀਡਰ ਸਾਨੂੰ ਮਿਲਣਗੇ ਅੱਛੇ ਲੋਕ ਸਾਨੂੰ ਮਿਲਣਗੇ ਉਹਨਾਂ ਦੀ ਅਗਵਾਈ ਦੇ ਅੰਦਰ ਚੱਲਾਂਗੇ ਮਾੜੇ ਲੀਡਰਾਂ ਦਾ ਪਤਾ ਲੱਗੇ ਗਿਆ ਹੁਣ ਦੀ ਵਾਰ ਹੈ ਨਾ ਕਿ ਆ ਵੀ ਜਿਹੜੇ ਪਿੱਛੇ ਰੁਪੈਰ ਪੱਟਦੇ ਨੇ ਨਾ ਠੀਕ ਹੈ ਸੰਗਤ ਮਾੜੀ ਨਹੀਂ ਹੈਗੀ ਹੈ ਨਾ ਲੀਡਰ ਮਾੜੇ ਹੋ ਸਕਦੇ ਨੇ ਜਿਹੜੇ ਪਿੱਛੇ ਰੁਪੈਰ ਪੱਟਦੇ ਨੇ ਸੰਗਤ ਤਾਂ ਪਹਿਲਾਂ ਵੀ ਨਾਲ ਖੜੀ ਆ ਆ ਸੰਗਤ ਨੇ ਲੀਡਰ ਬਣਾਉਣੇ ਹੁੰਦੇ ਨੇ ਬਾਬਾ ਜੀ ਹੈ ਨਾ ਸੰਗਤ ਨੇ ਮੋਰਚੀ ਦਿੱਤੇ ਨੇ ਹੁੰਦੇ ਨੇ ਤਾਂ ਸੰਗਤ ਦੱਬ ਕੇ ਸਾਥ ਦੇਵੇ ਹੈ ਨਾ ਕਿਉਂਕਿ ਇਹ ਲੜਾਈਆਂ ਜਿੱਤ ਕੇ ਅਸੀਂ ਰਾਜਵੱਲ ਨੂੰ ਵਧਾਗੇ ਹਨ ਇਸ ਦੇਸ਼ ਦੇ ਉੱਤੇ ਅਸੀਂ ਰਾਜ ਕਰਨਾ ਜੇ ਅਸੀਂ 93% ਕਰਵਾਨੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਦੇ ਸਕਦੇ ਹਾਂ 700 700 ਸਾਲ ਦੀ ਗੁਲਾਮੀ ਅਸੀਂ ਇਸ ਦੇਸ਼ ਦੀ ਤਾਰ ਸਕਦੇ ਹਾਂ ਸਾਡੇ ਬਾਬੇ ਲੜ ਕੇ ਸਾਡੇ ਗੁਰੂ ਲੜ ਕੇ ਇਹ ਇਸ ਦੇਸ਼ ਤੇ ਰਾਜ ਕਰਨ ਦਾ ਹੱਕ ਵੀ ਤਾਂ ਸਾਡਾ ਹੈ ਨਾ ਫਿਰ ਕਿਵੇਂ ਕਰਾਂਗੇ ਐਵੇਂ ਲਾਮ ਬੰਦ ਹੋ ਕੇ ਕਰਾਂਗੇ ਜਦੋਂ ਅਸੀਂ ਦੁਆਰੇ ਤੱਕੜੇ ਹੋਵਾਂਗੇ ਸੰਘਰਸ਼ ਕਰਾਂਗੇ ਲੜਾਈਆਂ ਲੜਾਂਗੇ ਹਨਾ ਤਾਂ ਭਈ ਤੁਸੀਂ ਰਾਜਵਾਲੇ ਨੂੰ ਬਦ ਰਹੇ ਹੋ ਹਨਾ ਉਹ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਕੇ ਦਿਖਾਇਆ ਸੀਗਾ ਹਨਾ ਜਿੱਥੇ ਸਾਰੇ ਧਰਮਾਂ ਦਾ ਸਨਮਾਨ ਹੁੰਦਾ ਸੀਗਾ ਸਾਰੀ ਜਾਤਾਂ ਪਾਤਾਂ ਦੀ ਕੋਈ ਉਹ ਤੇ ਐਮੀਤ ਨਹੀਂ ਸੀਗੀ ਹਨਾ ਸਾਰੇ ਨੂੰ ਇੱਕ ਨਜ਼ਰ ਨਾਲ ਦਿੱਕੇ ਦੇਖਿਆ ਜਾਂਦਾ ਸੀਗਾ ਸਾਰੇ ਕੀਤਿਆਂ ਦਾ ਸਨਮਾਨ ਹੁੰਦਾ ਸੀਗਾ ਹਨਾ ਵੀ ਇਹੋ ਜਿਹਾ ਰਾਜ ਕਰਨਾ ਜਿੱਥੇ ਸਾਰੇ ਲੋਕ ਸੁਖੀ ਬਸਣ ਠੀਕ ਹੈ ਨਾ ਪਰ ਅਭੀ ਅੱਜ ਪਿੱਛੇ ਸੀ ਧੰਨਵਾਦ ਕਰਦੇ ਆ ਸਾਰੇ ਹਿੰਦੂ ਭਰਾਵਾਂ ਦਾ ਧੰਨਵਾਦ ਕਰਦੇ ਆ ਸਾਰੇ ਮੁਸਲਮਾਨ ਭਰਾਵਾਂ ਦਾ ਧੰਨਵਾਦ ਕਰਦੇ ਆ ਸਾਰੇ ਧਰਮਾਂ ਦਾ ਕਿਉਂਕਿ ਅੱਜ ਪੰਜਾਬ ਨਾਲ ਅਗਲੇ ਨੇ ਪੂਰੇ ਇੱਕ ਡਾਕੇ ਖੜੇ ਨੇ ਕੋਈ ਨਹੀਂ ਨਾ ਮੈਜੀ ਆਪਣਾ ਕਨੋਰੀ ਤੋਂ ਚੱਲੇ ਆ ਸੀ ਇਹਨਾਂ ਸੰਗਰੂਰ ਬਰਨਾਲਾ ਸਾਰੇ ਪਾਸੇ ਜਾਗੇ ਆ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ ਹਣਾ ਕਿਉਂਕਿ ਸਾਡੇ ਸਾਡਾ ਸਾਥ ਦਿੱਤਾ ਹੈ ਨਾ ਤੇ ਬਈ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਦਿਖਾਤਾ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਗੰਦੀ ਰਾਜਨੀਤੀਆਂ ਨਾ ਜਾਤ ਪਾਤ ਚ ਵੰਡਣ ਦੀ ਹੈ ਨਾ ਧਰਮ ਦੇ ਨਾਮ ਤੇ ਵੰਡਣ ਦੀ ਇਹ ਹੋਰ ਸਟੇਟਾਂ ਦੇ ਅੰਦਰ ਚੱਲ ਸਕਦੀ ਆ ਇਹ ਪੰਜਾਬ ਦੇ ਅੰਦਰ ਨਹੀਂ ਚੱਲ ਸਕਦੀ ਹੈ ਨਾ ਤੇ ਤੁਸੀਂ ਤਗੜੇ ਹੋ ਹੈ ਨਾ ਤੁਸੀਂ ਬਹੁਤ ਜੱਜਬਿਆਲੇ ਲੋਕ ਹੋ ਤੁਸੀਂ ਗੁਰੂ ਦੀ ਬਾਣੀ ਨਾਲ ਜੁੜੇ ਹੋਏ ਹੋ ਤੁਹਾਡੇ ਤੁਸੀਂ ਬਹੁਤ ਤਗੜੇ ਹੋ ਨਾ ਤੁਸੀਂ ਚੜ੍ਹਦੀ ਕਲਾ ਵਾਲੀ ਕੌਮ ਆ ਬਾਬਾ ਜੀ ਵੀ ਅਸੀਂ ਦੇਖਦੇ ਆਂ ਵੀ 30 35 ਸਾਲ ਹੋ ਗਏ ਸਰਦਾਰ ਜੀ ਜੀ ਸਿੰਘ ਢੱਲੇਵਾਰ ਜੀ ਨੂੰ ਨਾ ਕਿੰਨਾ ਤਗੜਾ ਸਿੱਖੀ ਸਿਧਕਾ ਉਹਨਾਂ ਦਾ ਹੈ ਨਾ ਕਿਉਂਕਿ ਉਹ ਸਾਰੀ ਤਾਕਤ ਭਾਈ ਬਾਣੀ ਦੀ ਹੈ ਨਾ ਜਦੋਂ 101 ਮਰਜੀ ਵੜੇ ਜਾਂਦੇ ਆ ਲੜਨ ਉਹਨਾਂ ਨੂੰ ਪਤਾ ਨਹੀਂ ਸਾਡੇ ਸੱਟਾਂ ਲੱਗਣਗੀਆਂ ਉਹ ਫੇਰ ਲੜਨ ਜਾਂਦੇ ਨੇ ਜਾਂ ਤਾਂ ਨੱਚਦਾ ਤਾਂ ਮੰਨਦੇ ਆ ਨਾ ਪਰ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਸਾਨੂੰ ਇਸ ਕੌਮ ਦੇ ਅੰਦਰ ਪੈਦਾ ਕੀਤਾ ਬਹੁਤ ਚੜ੍ਹਦੀ ਕਲਾ ਵਾਲੇ ਲੋਕ ਆ ਅਰ ਚੜ੍ਹਦੀ ਕਲਾ ਵਾਲੇ ਲੋਕ ਸੰਘਰਸ਼ੀ ਲੋਕ ਕਦੇ ਹਾਰਿਆ ਨਹੀਂ ਕਰਦੇ ਹੈ ਨਾ ਉਹ ਹਮੇਸ਼ਾ ਜਿੱਤ ਪ੍ਰਾਪਤ ਕਰਿਆ ਕਰਦੇ ਆ ਥੋੜਾ ਪਰਜਾ ਸੰਘਰਸ਼ ਕਰਨਾ ਪੰਜਾਬ ਹਮੇਸ਼ਾ ਲੜਦਾ ਆ ਅਸੀਂ ਲੜਦੇ ਰਹਾਂਗੇ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਆ ਤਕੜੇ ਰਹੋ ਖਡੋਰੀ ਬਾਰਡਰ ਤੇ ਹਾਜ਼ਰੀਆਂ ਲਵਾਓ ਜਿਆ ਤੋਂ ਜ਼ਿਆਦਾ ਰਾਤ ਜਾਣਾ ਲੋੜਾ ਹੁੰਦੇ ਆ ਨਾ ਬਾਕੀ ਕੋਈ ਵੀ ਉੱਚਾ ਨੀਮਾ ਬੋਲਿਆ ਗਿਆ ਹੋਵੇ ਬੋਲ ਉੱਤੇ ਉਹਦੇ ਪਿੱਛੇ ਵੀ ਲੋਕ ਦੇ ਹੱਥ ਜੋੜ ਕੇ ਮਾਗੀ ਮੰਗਦੇ ਆ ਗੱਜ ਕੇ ਫੜੇ ਬੁਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਧੰਨਵਾਦ ਆ ਜੀ ਸਾਰਿਆਂ ਦਾ